23 ਦਾ ਹੜ੍ਹ ਤੇ ਆਏ ਮਕਾਨ ਆਹ ਡਿੱਗ ਚੁੱਕੇ ਸੀ, ਅਜੇ ਤੀਕਰ ਸਾਡੀ ਸਾਰ ਨਹੀਂ ਲਈ ਗਈ। ਅਸੀਂ ਗਾਰੇ ਨਾਲ ਇੱਟਾਂ ਲਾ ਕੇ ਚਿਣੇ ਆ ਤੇ ਹੁਣ ਫਿਰ ਪਾਟ ਗਏ ਆ। ਤੇ ਆਪਣੇ ਉਹ ਪਿੱਲਰ ਦਿਖਾਓ ਇਹਨਾਂ ਨੂੰ ਆਪਣੇ ਜਿਹੜੇ ਪੁਰਾਣੇ 23 ਵਾਲੇ, ਅਜੇ ਤੀਕਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ। ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਦਿਆਂਗੇ, ਸਰਕਾਰਾਂ ਕਹਿੰਦੀਆਂ ਨੇ ਅਸੀਂ ਦਿੱਤਾ ਬੜਾ ਕੁਝ, ਪਰ ਸਾਡੇ ਮਕਾਨ ਵੇਖੇ ਜਾਣ ਵੀ ਉਹ ਪਿੱਲਰ ਉਦਾਂ ਹੀ ਦਿਖਦੇ ਪਿਆ। ਤੇ ਇਧਰੋਂ ਅੰਦਰ ਆ ਕੇ ਦੇਖੋ ਮਾੜਾ ਜਿਹਾ, ਅੰਦਰੋਂ ਆ ਕੇ ਦੇਖੋ ਵੀ ਕਿੰਨਾ ਪਾਣੀ ਆ, ਕਿੰਨੇ ਕਿੰਨੇ ਫੁੱਟ ਖੜਾ ਇੱਥੇ ਰਹਿਣ ਨੂੰ ਬੰਦਾ। ਆ ਬੂਹਾ ਮਿਣਤੀ ਮਾਰੋ, ਇਹਨਾਂ ਦੀ ਮਿਣਤੀ ਮਾਰੋ ਬੂਹੇ ਦੀ, ਕਿੰਨੀ ਕਿੰਨੀ ਮਿਣਤੀ ਤੇ ਪਾਣੀ ਖੜਾ। ਤੇ ਅੱਗੇ ਉਹ ਮਕਾਨ ਡਿੱਗ ਪਿਆ, ਕੰਧਾਂ ਡਿੱਗ ਪਈਆਂ, ਸਾਰਾ ਕੁਝ। ਇਸ ਤੋਂ ਅੱਗੇ ਵੀ ਮਕਾਨ ਹੈਗੇ ਮੇਰੇ 23 ਦੇ, ਉਹ ਡਿੱਗੇ ਪਏ ਪਾਣੀ ਦੇ ਵਿੱਚ, ਇੱਟਾਂ ਪਾਈਆਂ ਮੇਰੀਆਂ। ਵੇਖੋ ਜੀ, ਇੰਨਾ ਹਾਲਾਤ ਹੈਗੇ ਇੱਥੇ ਰਹਿਣ ਦੇ ਸਾਡੇ, ਤੇ ਪੰਜਾਂ ਮਰਲਿਆਂ ਨੂੰ ਸਰਕਾਰ ਨਾ ਦੇਊਗੀ ਤਾਂ ਅਸੀਂ ਕਿੱਥੇ ਜਾਵਾਂਗੇ? ਇਹ ਮਕਾਨ ਸਾਡਾ ਦਰਿਆ ਚੁੱਕ ਜਾਣਾ ਇਹਨੇ ਦਰਿਆ ਨੇ।
ਜੇ ਤੁਹਾਨੂੰ ਸਰਕਾਰ 5-5 ਮਰਲੇ ਦੇ ਕਿਤੇ ਪਲਾਟ ਦੇ ਦੇਣ, ਮਕਾਨ ਬਣਾ ਦੇਣ, ਤੇ ਤੁਸੀਂ ਇਹ ਛੱਡ ਸਕਦੇ ਫਿਰ?
ਛੱਡ ਦਿੰਦੇ ਆਂ ਅਸੀਂ, ਇੱਥੇ ਕੀ ਲੈਣਾ ਇਹ ਤੇ ਦਰਿਆ ਤਾਂ ਕਦੋਂ ਵੀ ਇੱਥੇ ਵਗ ਸਕਦਾ ਆ। ਤਾਂ ਤੇਰੇ ਸਾਹਮਣੇ ਆ, ਤੂੰ ਹੁਣ ਦਿਖਾਇਆ ਮੈਂ ਆਪਣੇ ਤੈਨੂੰ ਵੀ ਕਿੰਨਾ ਢਾਹ ਲੱਗੀ ਆ ਪਰਲੇ ਪਾਸੇ।
ਸੋ ਦਰਿਆ ਦੀ ਕਾਫੀ ਢਾਹ ਜਿਹੜੀ ਲੱਗੀ ਹੋਈ ਆ। ਪਿੰਡ ਅੱਧਿਓਂ ਜ਼ਿਆਦਾ, ਸਾਰੇ ਪਿੰਡ ਡੁੱਬਿਆ ਹੋਇਆ ਹੀ ਆ।
ਡੁੱਬਿਆ ਹੋਇਆ।
ਉਹ ਬਾਕੀ ਡੇਰੇ ਹੈਗੇ, ਉਹ ਤੇ ਹਰ ਮਤਲਬ ਜਦੋਂ ਮੌਸਮ ਖਰਾਬ ਹੁੰਦਾ, ਬਰਸਾਤ ਦੇ ਵਿੱਚ ਵੀ ਇਹਨਾਂ ਦਾ ਇਹੀ ਹਾਲ ਹੁੰਦਾ। ਪਰ ਜਦੋਂ ਪਿੱਛੋਂ ਪਾਣੀ ਜ਼ਿਆਦਾ ਆ ਜਾਂਦਾ, ਉਦੋਂ ਤੇ ਬਹੁਤਾ ਹੀ ਜ਼ਿਆਦਾ ਇਹਨਾਂ ਦਾ ਬੁਰਾ ਹਾਲ ਹੋ ਜਾਂਦਾ। ਮਕਾਨ ਪੂਰੇ ਜਿਹੜੇ ਇਹਨਾਂ ਦੇ ਢਹਿ ਢੇਰੀ ਹੋ ਚੁੱਕੇ ਆ।
ਹਾਂ।
ਇਹ ਪਿੰਡ ਗੱਟਾ ਮੰਡੀ ਕਾਸੂ, ਧੱਕਾ ਬਸਤੀ।
ਗੱਟਾ ਮੰਡੀ। ਪਿੰਡ ਧੱਕਾ ਤੇ ਨਾਂ ਹੈ ਮੇਰਾ ਤੇ ਨਾਂ ਹੈ ਤੇ ਨਾਂ ਹੈ ਮੇਰਾ ਬਗੀਚਾ ਸਿੰਘ ਜੀ ਹੈ।
ਲੋਹੀਆ ਖਾਸ, ਜ਼ਿਲ੍ਹਾ ਜਲੰਧਰ।
ਤੇ ਫੋਨ ਨੰਬਰ ਹੈ 84370 92913, 84370 92913।
ਜੇ ਕੋਈ ਸੱਜਣ ਚਾਹੁੰਦਾ ਹੈਗਾ ਵੀ ਇਹਨਾਂ ਦੀ ਕੋਈ ਹੈਲਪ, ਤੇ ਇਹਨਾਂ ਦੇ ਨਾਲ ਸੰਪਰਕ ਕਰਕੇ ਸਿੱਧੀ ਆਣ ਕੇ ਇਹਨਾਂ ਦੀ ਹੈਲਪ ਕਰ ਸਕਦਾ।
ਹੈਲਪ ਨੂੰ ਹਾਂ, ਸਿੱਧੀ ਵੀ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।